ਸਿੰਘਾਂ ਨੇ ਜਿਸ ਦੁਸ਼ਟ ਦਾ ਸੋਧਾ ਲਾਇਆ, ਉਸ ਦੀ ਤੁਲਨਾ ਮੱਸੇ ਰੰਗੜ ਨਾਲ ਕਰ ਲਓ, ਉਸ ਦੀ ਤੁਲਨਾ ਮੌਜੂਦਾ ਮੱਸੇ ਰੰਗੜ ਪੂਹਲੇ ਨਾਲ ਕਰ ਲਓ, ਕਿਉਂਕਿ ਇਹ ਯੂਪੀ ਤਰਾਈ ਦਾ ਪੂਹਲਾ ਹੀ ਸੀ ਇੱਕ ਤਰ੍ਹਾਂ ਦਾ। ਕਿੰਨੇ ਜਟਾਣੇ ਇਸ ਬੰਦੇ ਨੇ ਕਤਲ ਕਰਵਾਏ।
ਨੂੰ ਤਿਆਰ ਆ ਤਰਸੇਮ ਸਿੰਘ ਕੱਟਣ ਨੂੰ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਅੱਜ ਇੱਕ ਖਾਸ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ। ਇਹ ਰਿਪੋਰਟ ਹੈ ਤਰਸੇਮ ਸਿੰਘ ਜੋ ਕਾਰ ਸੇਵਾ ਵਾਲਾ ਬਾਬਾ ਸੀ, ਉਸ ਦਾ ਕਤਲ ਹੋਇਆ ਜਾਂ ਸੌਧਾ ਲਾਇਆ ਗਿਆ। ਇਸ ਤੋਂ ਵੀ ਅਲੱਗ ਤਰਸੇਮ ਸਿੰਘ ਵਰਗੇ ਹੋਰ ਵੀ ਮੱਸੇ ਰੰਗੜ ਆਪਣੀ ਤਿਆਰੀ ਕਰ ਲੈਣ। ਇਹ ਮੈਂ ਨਹੀਂ, ਇਹ ਉਹਨਾਂ ਦੋ ਨੌਜਵਾਨਾਂ ਵੱਲੋਂ, ਨੌਜਵਾਨਾਂ ਦੇ ਵਿੱਚੋਂ ਇੱਕ ਸਰਬਜੀਤ ਸਿੰਘ ਦਾ ਕਹਿਣਾ ਹੈ, ਜਿਸ ਨੇ ਕਿ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਬਾਰੇ 'ਚ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਜੋ ਰਿਪੋਰਟ ਹੈ ਤੁਹਾਡੇ ਸਾਹਮਣੇ ਸੋਸ਼ਲ ਮੀਡੀਆ ਤੋਂ ਇਕੱਠੀ ਕੀਤੀ ਗਈ ਅਲੱਗ-ਅਲੱਗ ਟਿੱਪਣੀਆਂ, ਅਲੱਗ-ਅਲੱਗ ਵੀਡੀਓਜ਼, ਉਹਨਾਂ ਦੇ ਉੱਤੇ ਆਧਾਰਿਤ ਹੈ। ਸ਼ੁਰੂ ਕਰਦੇ ਹਾਂ, ਤਰਸੇਮ ਸਿੰਘ ਬਾਬੇ ਦਾ ਸੌਧਾ ਕਿਉਂ ਕਿਹਾ ਜਾ ਰਿਹਾ ਹੈ? ਸੌਧਾ ਇਸ ਕਰਕੇ ਕਿਉਂਕਿ ਜਿਵੇਂ ਵੀ ਤੁਸੀਂ ਦੇਖਦੇ ਹੋ ਪਿਛਲਾ ਇਤਿਹਾਸ, ਜੇ ਸਿੱਖ ਇਤਿਹਾਸ ਅਗਰ ਫਰੋਲਿਆ ਜਾਵੇ ਤਾਂ ਗੁਰੂ ਸਾਹਿਬਾਨਾਂ ਦੇ ਸਮੇਂ ਵੀ ਮਸੰਦਾਂ ਦਾ ਸੌਧਾ ਲਾਇਆ ਜਾਂਦਾ ਸੀ, ਪਰ ਅੱਜ ਤਰਸੇਮ ਸਿੰਘ ਬਾਬੇ ਨੂੰ ਮਸੰਦ ਅਤੇ ਇਸ ਦਾ ਸੌਧਾ ਕਿਉਂ ਕਿਹਾ ਜਾ ਰਿਹਾ ਹੈ? ਪਿਛੋਕੜ ਦੀ ਕੁਝ ਗੱਲ ਕਰਦੇ ਹਾਂ। ਤਰਸੇਮ ਸਿੰਘ ਬਾਬੇ ਦੀ ਮੌਤ ਦਾ ਕਾਰਨ ਉਸ ਦਾ ਪਿਛੋਕੜ ਸੀ। ਕੀ ਸੀ ਉਸ ਦਾ ਪਿਛੋਕੜ? ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਇਹ ਤਰਸੇਮ ਸਿੰਘ ਕਾਰ ਸੇਵਾ ਵਾਲੇ ਬਾਬਾ, ਇਹ ਜੋ ਗੁਰਦੁਆਰਾ ਨਾਨਕ ਮਤਾ ਸਾਹਿਬ ਦੇ ਵਿੱਚ ਕਾਰ ਸੇਵਾ ਦੇ ਮੁਖੀ ਸੀ। ਇਸ ਬਾਬੇ ਦੇ ਕਰਕੇ ਪਿਛਲੇ ਕਾਫੀ ਸਮੇਂ ਤੋਂ ਗੁਰਦੁਆਰੇ ਦੇ ਕਮੇਟੀ ਅਤੇ ਆਮ ਸੰਗਤ ਦੇ ਵਿੱਚ ਵਿਵਾਦ ਚੱਲ ਰਹੇ ਸੀ। ਕੀ ਵਿਵਾਦ ਸੀ? ਪਹਿਲਾਂ ਇੱਕ ਵਿਵਾਦ ਕੁਝ ਜ਼ਮੀਨੀ ਵਿਵਾਦ ਸੀ, ਜਿਹਦੇ ਵਿੱਚ ਕਾਰ ਸੇਵਾ ਵਾਲੇ ਬਾਬੇ ਦਾ ਨਾਮ ਉਛਲ ਕੇ ਸਾਹਮਣੇ ਆਇਆ ਸੀ ਔਰ ਉੱਥੋਂ ਦੀ ਕਾਫੀ ਸੰਗਤ ਜਿਹੜੀ ਸੀ ਇਸ ਬਾਬੇ ਦਾ ਵਿਰੋਧ ਵੀ ਕਰਦੀ ਸੀ। ਇੱਕ ਸਮਾਂ ਐਸਾ ਸੀ ਕਿ ਕਾਰ ਸੇਵਾ ਵਾਲੇ ਬਾਬੇ ਦਾ ਡਟ ਕੇ ਸੰਗਤ ਦੇ ਵਿੱਚ ਨਾਨਕ ਮਤਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਹੀ ਕਿਸੇ ਹਾਲ ਦੇ ਵਿੱਚ ਵਿਰੋਧ ਕੀਤਾ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਨੌਜਵਾਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਤੇ ਇੱਕ ਨੌਜਵਾਨ ਨੇ ਉੱਠ ਕੇ ਬਹੁਤ ਹੀ ਦਲੇਰੀ ਦੇ ਨਾਲ ਮਾਈਕ ਦੇ ਉੱਤੇ ਕਾਰ ਸੇਵਾ ਵਾਲੇ ਬਾਬੇ ਦੇ ਉੱਤੇ ਕੁਝ ਇਲਜ਼ਾਮ ਲਗਾਏ ਸੀ। ਆਓ ਪਹਿਲਾਂ ਉਹ ਵੀਡੀਓ ਦੇਖ ਲਈਏ।
ਇੱਥੇ ਆਮ ਬੰਦੇ ਨੂੰ ਕਿਉਂ ਨਹੀਂ ਬੋਲਣ ਦਿੱਤਾ ਜਾ ਰਿਹਾ? ਮੈਂ 1 ਘੰਟਾ ਹੋ ਗਿਆ ਇੱਥੇ ਖੜਾ, ਆਮ ਸਿੱਖ ਨੂੰ ਕਿਉਂ ਨਹੀਂ ਬੋਲਣ ਦਿੱਤਾ ਜਾਂਦਾ ਸਟੇਜ ਤੇ? ਸਾਡਾ ਹੱਕ ਨਹੀਂ ਹੈਗਾ? ਆ ਜੋ ਵੀ ਕਾਂਡ ਹੋਇਆ ਹੈ, ਜੋ ਵੀ ਕਾਂਡ ਹੋਇਆ, ਇੱਥੇ ਸਾਰੇ ਬੱਚੇ ਨਹੀਂ ਗੇ ਕਿ ਜਾਂਚ ਕੀਤੀ ਜਾਏਗੀ। ਸਭ ਨੂੰ ਪਤਾ ਹੈ, ਇੱਕ ਇੱਕ ਚੀਜ਼ ਪਤਾ ਹੈ। ਸਵੇਰ ਦੀ ਤਰਸੇਮ ਸਿੰਘ ਦਾ ਕਿਸੇ ਨੇ ਨਾਮ ਨਹੀਂ ਲਿਆ, ਤਰਸੇਮ ਸਿੰਘ ਦਾ ਕਿਸੇ ਨੇ ਨਾਮ ਨਹੀਂ ਲਿਆ। ਮੇਨ ਮੁੱਦਾ ਤਰਸੇਮ ਸਿੰਘ ਹੈ, ਮੇਨ ਮੁੱਦਾ ਤਰਸੇਮ ਸਿੰਘ ਹੈ। ਤਰਸੇਮ ਸਿੰਘ ਨੂੰ ਕੱਢੋ, ਤਰਸੇਮ ਸਿੰਘ ਨੂੰ ਕੱਢਣਾ ਚਾਹੀਦਾ ਹੈ।
ਵੀਰ ਜੀ, ਇਹਨੂੰ ਕੱਢੇ ਤੋਂ ਇਲਾਵਾ ਕੋਈ ਚਾਰਾ ਨਹੀਂ।
ਹੋਰ ਕੋਈ ਚਾਰਾ ਨਹੀਂਗਾ। ਤਰਸੇਮ ਸਿੰਘ ਜਾਏਗਾ, ਤਰਾਈ ਦੇ ਸਿੱਖ ਬਚਣਗੇ। ਤਰਸੇਮ ਸਿੰਘ ਨਹੀਂ ਜਾਏਗਾ, ਆਉਣ ਵਾਲੀ ਨਸਲ ਬੀਜੇਪੀ ਦੇ ਹੱਥਾਂ ਤੋਂ ਮਰੇਗੀ। ਆਉਣ ਵਾਲੀ ਨਸਲ ਬੀਜੇਪੀ ਦੇ ਹੱਥਾਂ ਤੋਂ ਮਰੇਗੀ ਜੇ ਤਰਸੇਮ ਸਿੰਘ ਇੱਥੋਂ ਨਹੀਂ ਜਾਏਗਾ। ਅਸੀਂ ਜਾਨ ਦੇਣ ਨੂੰ ਤਿਆਰ ਆ ਤਰਸੇਮ ਸਿੰਘ ਕੱਢਣ ਨੂੰ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਦੂਸਰਾ ਜਿਹੜਾ ਇੱਕ ਬੜਾ ਵੱਡਾ ਇਲਜ਼ਾਮ ਬਾਬੇ ਦੇ ਸਿਰ ਤੇ ਲੱਗਿਆ ਸੀ, ਉਹ ਸੀ ਕਿ ਜਦੋਂ ਸੀਐਮ ਪੁਸ਼ਕਰ ਧਾਮੀ ਅੱਜ ਤੋਂ ਕਰੀਬ 2 ਸਾਲ ਪਹਿਲਾਂ ਸੀਐਮ ਬਣਨ ਤੋਂ ਬਾਅਦ ਉਸ ਨੇ ਗੁਰਦੁਆਰਾ ਨਾਨਕ ਮਤਾ ਵਿਖੇ ਆਉਣਾ ਸੀ। ਗੁਰਦੁਆਰਾ ਨਾਨਕ ਮਤਾ ਸਾਹਿਬ ਵਿਖੇ ਆਉਣ ਵੇਲੇ ਉਸ ਦੀ ਜਿਹੜੀ ਗੱਡੀਆਂ ਦਾ ਕਾਫਲਾ ਜਦੋਂ ਐਂਟਰੀ ਕਰਦਾ ਹੈ ਗੁਰਦੁਆਰਾ ਪਰਿਸਰ ਦੇ ਅੰਦਰ, ਤਾਂ ਇੱਕ ਪਾਰਟੀ ਦੀਆਂ, ਇੱਕ ਪੋਲੀਟੀਕਲ ਪਾਰਟੀ ਦੀ ਜਿੰਦਾਬਾਦ ਦੇ ਨਾਅਰੇ ਲਗਾਏ ਜਾਂਦੇ ਹਨ। ਉਸ ਤੋਂ ਵੀ ਵੱਧ ਜਦ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ ਜਾਂਦਾ ਹੈ, ਤਾਂ ਉਸ ਦੇ ਅੰਦਰ ਜਾਣ ਦੇ ਪਿੱਛੇ ਕੁਝ ਬੱਚੀਆਂ ਵੱਲੋਂ, ਕੁਝ ਲੜਕੀਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ ਪ੍ਰੀਮਿਸਿਸ ਦੇ ਵਿੱਚ ਨਾਚ ਕੀਤਾ ਜਾਂਦਾ ਹੈ। ਇਸੇ ਬਾਬੇ ਤਰਸੇਮ ਸਿੰਘ ਵੱਲੋਂ ਉਸ ਦਾ ਜਿਹੜਾ ਇਹ ਪ੍ਰੋਗਰਾਮ ਸੀ, ਉਹ ਗੁਰਦੁਆਰੇ ਦੇ ਪ੍ਰੀਮਿਸਿਸ ਦੇ ਅੰਦਰ ਰਖਵਾਇਆ ਗਿਆ, ਐਸਾ ਸੀ ਜੋ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਪੋਸਟਾਂ ਕਹਿ ਰਹੀਆਂ ਹਨ। ਉਸ ਤੋਂ ਵੀ ਵੱਧ ਜਦੋਂ ਸੀਐਮ ਪੁਸ਼ਕਰਨਾਥ ਨੂੰ ਤਿਲਕ ਤੱਕ ਲਾਇਆ ਗਿਆ ਅਤੇ ਉਸੇ ਦੇ ਇੱਕ ਵਿਧਾਇਕ ਵੱਲੋਂ ਲਿਆਂਦਾ ਗਿਆ ਚਾਂਦੀ ਦਾ ਮੁਕਟ, ਮਰਿਆਦਾ ਦੀ ਉਲੰਘਣਾ ਇੱਥੇ ਵੀ ਹੋਈ, ਜਦੋਂ ਉਸ ਮੁਕਟ ਨੂੰ ਬਾਬੇ ਨੇ ਆਪਣੇ ਹੱਥੀਂ ਪੁਸ਼ਕਰ ਧਾਮੀ, ਜੋ ਸੀਐਮ ਸੀ ਉੱਥੇ ਦਾ, ਉਹਦੇ ਸਿਰ ਦੇ ਉੱਤੇ ਰੱਖਿਆ। ਇਹ ਮਾਮਲਾ ਕਾਫੀ ਉਛਲਿਆ। ਇਸ ਮਾਮਲੇ ਦੇ ਉਛਲਣ ਤੋਂ ਬਾਅਦ ਜਦੋਂ ਲੋਕਾਂ ਨੇ ਜਿਹੜਾ ਹੈ ਅਕਾਲ ਤਖਤ ਤੱਕ ਪਹੁੰਚ ਕੀਤੀ, ਅਕਾਲ ਤਖਤ ਤੱਕ ਪਹੁੰਚ ਹੋਣ ਤੋਂ ਬਾਅਦ ਇੱਕ ਜੋ ਕਮੇਟੀ ਬਣੀ, ਜਿਸ ਨੇ ਇਸ ਸਾਰੇ ਕਾਰੇ ਦਾ ਜਿਹੜਾ ਹੈ ਉਹ ਪੂਰਾ ਸਿੱਟਾ ਕੱਢਿਆ ਅਤੇ ਇਹਨਾਂ ਤਿੰਨ ਬੰਦਿਆਂ ਨੂੰ, ਜਿਨ੍ਹਾਂ ਦੇ ਵਿੱਚੋਂ ਬਾਬਾ ਤਰਸੇਮ ਸਿੰਘ ਸੀ ਅਤੇ ਗੁਰਦੁਆਰੇ ਦਾ ਸੈਕਟਰੀ ਅਤੇ ਪ੍ਰਧਾਨ ਸਨ, ਇਹਨਾਂ ਨੂੰ ਜਿਹੜਾ ਹੈ ਉੱਥੇ ਗੁਰੂ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ।
ਤਿੰਨੇ ਜਾਣੇ ਸੰਗਤ ਵੱਲੀ ਮੂੰਹ ਕਰਕੇ ਮਾਫੀ ਮੰਗੋ। ਹੁਣ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਵੱਲੇ ਮੁਖ ਕਰਕੇ ਮਾਫੀ ਮੰਗੋ। ਇਹ ਅਪੀਲ ਕੀਤੀ ਜਾਂਦੀ ਹੈ, ਆਦੇਸ਼ ਦਿੱਤਾ ਜਾਂਦਾ ਹੈ ਕਿ ਇਹਦੇ ਨਾਲ ਕੋਈ ਮਿਲਵਰਤਨ ਜਿਹੜਾ ਉਹ ਨਾ ਰੱਖਿਆ ਜਾਵੇ।
ਇੱਕ ਤਰਫਾ ਫੈਸਲਾ ਨਹੀਂ ਮੰਨਿਆ ਜਾਊਗਾ।
ਅੱਜ ਤੋਂ ਬਾਅਦ ਇਹ ਦਾੜ੍ਹਾ ਰੰਗਣ ਵਾਲਾ ਤਨਖਾਹੀਆ ਹੈ ਗੁਰੂ ਪੰਥ ਦਾ।
ਘਰ ਦਾ ਰਾਜ ਹੈ, ਜਿਹਨੇ ਆ ਚੌਂ ਬੰਦਿਆਂ ਦੇ ਪਿੱਛੇ ਹੋ ਕੇ ਸਾਨੂੰ ਬੇਇੱਜ਼ਤੀ ਕਰਤੀ ਸਾਡੀ।
ਦਾੜ੍ਹਾ ਰੰਗ ਕੇ ਆਇਆ ਤੇ ਅਕਾਲ ਤਖਤ ਸਾਹਿਬ ਤੇ ਆ ਕੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਭੰਗ ਕੀਤੀ ਹੈ, ਇਸ ਕਰਕੇ ਉਹਨੂੰ ਤਨਖਾਹੀਆ ਕਰਾਰ ਦਿੱਤਾ।
ਔਰ ਇਹਨਾਂ ਨੂੰ ਤਨਖਾਹ ਲਾਈ ਗਈ। ਇਹਨਾਂ ਦੇ ਵਿੱਚੋਂ ਹੀ ਇੱਕ ਜਿਹੜਾ ਤਿੰਨਾਂ ਦੇ ਵਿੱਚੋਂ ਇੱਕ ਜਿਹੜਾ ਬੰਦਾ ਸੀ, ਉਸਨੇ ਉਸ ਵੇਲੇ ਅਕਾਲ ਤਖਤ ਦੇ ਮੂਹਰੇ ਹੀ ਖੜੋ ਕੇ ਜਥੇਦਾਰ ਹਰਪ੍ਰੀਤ ਸਿੰਘ ਦਾ ਅਤੇ ਅਕਾਲ ਤਖਤ ਦੇ ਇਸ ਫੈਸਲੇ ਦਾ ਵਿਰੋਧ ਵੀ ਕੀਤਾ। ਕੁਝ ਗੱਲਾਂ ਐਸੀਆਂ ਹੋਰ ਵੀ ਸਨ। ਕਿਹਾ ਜਾਂਦਾ ਹੈ ਕਿ ਇਹਦੇ ਉੱਤੇ ਬਹੁਤ ਸਾਰੇ ਐਸੇ ਇਲਜ਼ਾਮ ਵੀ ਲੱਗੇ ਹਨ, ਕਿਉਂਕਿ ਕੁਝ ਬੱਚੀਆਂ ਦੇ ਨਾਲ ਗਲਤ ਜੋ ਆਪਣਾ ਕੁਕਰਮ ਕਰਨ ਦੇ ਵੀ ਇਲਜ਼ਾਮ ਇਸ ਬਾਬੇ ਦੇ ਉੱਤੇ ਸਮੇਂ-ਸਮੇਂ ਸਿਰ ਲੱਗੇ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਬਾਬੇ ਨੂੰ ਸੋਧਾ ਕਿਉਂ ਕਿਹਾ ਜਾ ਰਿਹਾ ਹੈ, ਇਸ ਦੇ ਮਰਡਰ ਨੂੰ ਸੋਧਾ ਕਿਉਂ ਕਿਹਾ ਜਾ ਰਿਹਾ ਹੈ। ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਕਿ ਇਸ ਬਾਬੇ ਦਾ ਜੋ ਮੌਤ ਦੇ ਘਾਟ ਉਤਾਰਨ ਵਾਲੇ ਸੀਗੇ ਕੌਣ? ਉਹ ਦੋ ਨੌਜਵਾਨ ਜੋ ਸਿਰ ਤੇ ਦਸਤਾਰਾਂ ਸਜਾਈ, ਬਿਲਕੁਲ ਓਪਨ, ਮੂੰਹ ਨੰਗਾ ਰੱਖ ਕੇ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਬਾਬੇ ਤੇ ਗੋਲੀਆਂ ਮਾਰ ਕੇ ਉੱਥੋਂ ਆਰਾਮ ਦੇ ਨਾਲ ਨਿਕਲ ਜਾਂਦੇ ਨੇ। ਇਹਨਾਂ ਦੋਹਾਂ ਜੋ ਨੌਜਵਾਨ ਹਨ, ਇਹਨਾਂ ਦੀ ਜਿਹੜੀ ਪਛਾਣ ਨਿਕਲ ਕੇ ਸਾਹਮਣੇ ਆਈ ਹੈ ਸੂਤਰਾਂ ਮੁਤਾਬਕ, ਇੱਕ ਜੋ ਹੈ ਮੋਟਰਸਾਈਕਲ ਚਲਾਉਣ ਵਾਲਾ, ਜਿਸ ਦਾ ਨਾਮ ਸਰਬਜੀਤ ਸਿੰਘ, ਪਿੰਡ ਮੀਆਂਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਦਾ ਰਹਿਣ ਵਾਲਾ, ਅਤੇ ਇਸੇ ਦੇ ਨਾਲ ਦੂਸਰਾ ਜੋ ਸ਼ਖਸ, ਦੂਸਰਾ ਜੋ ਨੌਜਵਾਨ ਜੋ ਪਿੱਛੇ ਬੈਠਾ ਸੀ, ਉਹ ਨੌਜਵਾਨ ਅਮਰਜੀਤ ਸਿੰਘ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਹਾਂ ਦੇ ਵਿੱਚੋਂ ਇੱਕ ਜੋ ਸਰਬਜੀਤ ਸਿੰਘ ਹੈ, ਉਸਨੇ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋ ਕੇ ਇੱਕ ਪੋਸਟ ਪਾਈ। ਫਿਰ ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਇੱਕ ਹੋਰ ਪੋਸਟ ਪਾਈ। ਤੁਹਾਨੂੰ ਪਹਿਲਾਂ ਉਹ ਪੋਸਟ ਦੱਸ ਦਈਏ ਕਿ ਕਿਉਂ ਸਾਨੂੰ ਇਹ ਰਿਪੋਰਟ ਚੜਾਉਣੀ ਪਈ। ਜੋ ਪਹਿਲੀ ਪੋਸਟ ਪਾਈ ਸੀ, ਉਹ ਮੈਂ ਤੁਹਾਨੂੰ ਪੂਰੀ ਦੀ ਪੂਰੀ ਪੜ੍ਹ ਕੇ ਦੱਸ ਦੇਣਾ ਤੇ ਸਕਰੀਨ ਤੇ ਵੀ ਨਾਲ ਦੇ ਨਾਲ ਸ਼ੋਅ ਕਰ ਦੇਣਾ। ਇਹ ਹੈ ਸਰਬਜੀਤ ਸਿੰਘ ਮੀਆਂਵਿੰਡ ਵੱਲੋਂ ਪਾਈ ਗਈ ਪੋਸਟ। ਉਹਦੇ ਵਿੱਚ ਉਸਨੇ ਲਿਖਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਤਰਾਖੰਡ 'ਚ ਪੈਂਦੇ ਜ਼ਿਲ੍ਹਾ ਊਧਮ ਸਿੰਘ ਨਗਰ ਦੇ ਗੁਰਦੁਆਰਾ ਨਾਨਕਮੱਤਾ ਸਾਹਿਬ ਦੇ ਮੁੱਖ ਸੇਵਾਦਾਰ ਤਰਸੇਮ ਸਿੰਘ ਮੱਸਾ ਰੰਗੜ ਦਾ ਸੋਧਾ ਲਾਇਆ ਗਿਆ। ਉਹ ਮੈਂ ਸਰਬਜੀਤ ਸਿੰਘ ਮੀਆਂਵਿੰਡ ਨੇ ਲਾਇਆ, ਕਿਉਂਕਿ ਤਰਸੇਮ ਸਿੰਘ ਨੇ ਮੱਸੇ ਰੰਗੜ ਵਾਲੀ ਰਾਹ ਤੇ ਚੱਲ ਕੇ ਗੁਰਦੁਆਰਾ ਨਾਨਕ ਮੱਤਾ ਸਾਹਿਬ ਦੇ ਅੰਦਰ ਉੱਤਰਾਖੰਡ ਦੇ ਸੀਐਮ ਪੁਸ਼ਕਰ ਧਾਮੀ ਦਾ ਸਵਾਗਤ ਲਈ ਗੁਰੂ ਘਰ 'ਚ ਕੁੜੀਆਂ ਨਚਵਾਈਆਂ, ਸਿੱਖਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਕੀਤੀ ਸੀ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਸਿੱਖ ਸੰਗਤਾਂ ਨੇ ਵਿਰੋਧ ਕੀਤਾ ਸੀ। ਪਰ ਕੰਜਰ ਸਾਧ ਸਰਕਾਰੀ ਸ਼ਹਿ ਤੇ ਗੁੰਡਾਗਰਦੀ ਕਰਦਾ ਰਿਹਾ। ਇਸ ਨੇ ਸਕੂਲ ਦੀਆਂ ਇੱਕ ਫਿਰਕੇ ਦਾ ਨਾਮ ਲਿਖ ਕੇ ਲਿਖਿਆ ਹੈ ਕਿ ਇਸ ਨੇ ਸਕੂਲ ਦੀਆਂ ਕੁੜੀਆਂ ਨਾਲ ਜੋ ਬਲਾਤਕਾਰ ਕੀਤੇ ਤੇ ਰਹਿਤ ਮਰਿਆਦਾ ਦੀਆਂ ਧੱਜੀਆਂ ਉਡਾਈਆਂ। ਗੁਰੂ ਦਾ ਹੁਕਮ, ਗੁਰ ਕੀ ਨਿੰਦਾ ਸੁਣੇ ਨਾ ਕਾਣ, ਸੀਸ ਭੇਟ ਕਰੈ ਸੰਗ ਕਿਰਪਾਨ ਨੂੰ ਮੰਨਦੇ ਹੋਇਆਂ ਇਸ ਦੁਸ਼ਟ ਨੂੰ ਗੱਡੀ ਚਾੜ੍ਹ ਦਿੱਤਾ ਏ। ਇਹ ਕੰਜਰ ਇਸੇ ਲਾਇਕ ਸੀ। ਵਾਹਿਗੁਰੂ ਸਿੱਖ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤਾਂ ਤੁਸੀਂ ਦੇਖਿਆ, ਇਸ ਪੋਸਟ ਦੇ ਵਿੱਚ ਸਾਫ਼-ਸਾਫ਼ ਸਰਬਜੀਤ ਸਿੰਘ ਮੀਆਂਵਿੰਡ ਨੇ ਇਹ ਸਾਰੇ ਕੇਸ ਨੂੰ ਆਪਣੇ ਹੱਥ ਲਿਆ ਹੈ ਅਤੇ ਇਸ ਦੀ ਪੂਰੀ ਜ਼ਿੰਮੇਵਾਰੀ ਲਈ ਹੈ ਕਿ ਇਹ ਜੋ ਸਾਧ ਨੂੰ ਜੋ ਮਾਰਿਆ ਹੈ, ਉਹ ਅਸੀਂ ਮਾਰਿਆ ਹੈ। ਇਸ ਤੋਂ ਬਾਅਦ 2 ਦਿਨ ਬਾਅਦ ਫਿਰ ਤੋਂ ਸਰਬਜੀਤ ਸਿੰਘ ਇੱਕ ਪੋਸਟ ਪਾਉਂਦਾ ਹੈ, ਜਿਹਦੇ ਵਿੱਚ ਉਹ ਆਪਣੀ ਲੋਕੇਸ਼ਨ ਤੱਕ ਸ਼ੇਅਰ ਕਰ ਦਿੰਦਾ ਹੈ। ਉਹ ਪੋਸਟ ਵੀ ਤੁਹਾਨੂੰ ਸਕਰੀਨ ਤੇ ਨਾਲ ਦਿਖਾ ਰਹੇ ਹਾਂ ਤੇ ਪੜ੍ਹ ਕੇ ਸੁਣਾ ਰਹੇ ਹਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤ ਜੀ, ਅਸੀਂ ਦੋਵੇਂ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹਾਂ। ਆਪਣੇ ਗੁਰੂ ਦਾ ਹੁਕਮ ਮੰਨਦੇ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਹਾਂ। ਤਰਸੇਮ ਸਿੰਘ ਵਰਗੇ ਹੋਰ ਵੀ ਮੌਜੂਦ ਮੱਸੇ ਰੰਗੜ ਜੋ ਗੁਰੂ ਘਰ ਬੈਠੇ ਆਪਣੀ ਨਰਕਾਂ ਦੀ ਤਿਆਰੀ ਕਰ ਲੈਣ, ਨੰਬਰ ਵਾਰੀ ਨਾਲ ਆਉਣਾ ਹੈ। ਪੁਲਿਸ ਸਾਡੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕਰੇ। ਸਹੀ ਸਮਾਂ ਆਉਣ ਤੇ ਅਸੀਂ ਆਪ ਅਕਾਲ ਤਖਤ ਸਾਹਿਬ ਪੇਸ਼ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਬੰਗਲਾਦੇਸ਼ ਦੇ ਢਾਕਾ ਦੇ ਇਲਾਕੇ ਦੀ ਲੋਕੇਸ਼ਨ ਜਿਹੜੀ ਹੈ, ਉਹ ਇਹਨਾਂ ਨੇ, ਇਸ ਸਰਬਜੀਤ ਸਿੰਘ ਮੀਆਂਵਿੰਡ ਨੇ ਸ਼ੇਅਰ ਕੀਤੀ ਹੈ। ਇਹ ਉਹੀ ਦੋ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਹੈ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਹਰਦੀਪ ਸਿੰਘ ਡਿਬਡਿਬਾ ਨੇ ਵੀ ਇਹਨਾਂ ਨੌਜਵਾਨਾਂ ਨੂੰ ਜਿਹੜਾ ਹੈ ਉਹ ਇਹਨਾਂ ਦੀ ਸ਼ਲਾਘਾ ਕੀਤੀ ਹੈ ਕਿ ਇਹਨਾਂ ਨੇ, ਕਿਉਂਕਿ ਹਰਦੀਪ ਸਿੰਘ ਡਿਬਡਿਬਾ ਨੇ ਵੀ ਇਸ ਸਾਧ ਨੂੰ ਮੱਸੇ ਰੰਗੜ ਜਾਂ ਇਹ ਕਿਹਾ ਹੈ ਕਿ ਇਹ ਤਰਾਈ ਦਾ ਪੂਲਾ ਹੈ।
ਤਰਾਈ ਦਾ ਪੂਹਲਾ ਸਾਧ ਹੈ ਅਤੇ ਨਾਲ ਹੀ ਇਹਨੇ ਇਸ ਨੂੰ ਮੱਸੇ ਰੰਗੜ ਦੇ ਬਰਾਬਰ ਤੱਕ ਦੱਸ ਦਿੱਤਾ ਹੈ। ਡਿਬਡਿਬਾ ਨੇ ਕੀ ਕਿਹਾ, ਉਹ ਵੀ ਤੁਹਾਨੂੰ ਅਸੀਂ ਨਾਲ ਹੀ ਸੁਣਾਉਂਦੇ ਹਾਂ।
ਸਿੰਘਾਂ ਨੇ ਜਿਸ ਦੁਸ਼ਟ ਦਾ ਸੋਧਾ ਲਾਇਆ, ਉਸ ਦੀ ਤੁਲਨਾ ਮੱਸੇ ਰੰਗੜ ਨਾਲ ਕਰ ਲਓ, ਪੂਹਲੇ ਨਾਲ ਕਰ ਲਓ, ਕਿਉਂਕਿ ਇਹ ਯੂਪੀ ਤਰਾਈ ਦਾ ਪੂਹਲਾ ਹੀ ਸੀ ਇੱਕ ਤਰ੍ਹਾਂ ਦਾ। ਜਟਾਣੇ ਇਸ ਬੰਦੇ ਨੇ ਕਤਲ ਕਰਵਾਏ ਨੇ। ਨਾਨਕ ਮਤਾ ਵਿੱਚ ਇਹਦੀ ਮਰਜ਼ੀ ਤੋਂ ਬਗੈਰ ਪੱਤਾ ਨਹੀਂ ਸੀ ਹਿਲਦਾ। ਇਸ ਇਲਾਕੇ ਦੇ ਜਿੰਨੇ ਵੀ ਬਦਮਾਸ਼ ਲੋਕ ਸੀਗੇ, ਉਹ ਸਾਰੇ ਇਹਦੇ ਨਾਲ ਸੀਗੇ। ਜਿੰਨੇ ਵੀ ਸ਼ਰੀਫ ਸਿੱਖ ਸੀਗੇ, ਜਿਹੜੇ ਇਹਦੀਆਂ ਹਰਕਤਾਂ ਤੋਂ ਤੰਗ ਸੀ, ਉਹ ਡਰੇ ਹੋਏ ਸੀ। ਜਿਹੜੀ ਕਮੇਟੀ ਬਣਦੀ ਸੀ, ਉਸ ਕਮੇਟੀ ਨੂੰ ਸਭ ਤੋਂ ਪਹਿਲੀ ਸ਼ਰਤ ਹੁੰਦੀ ਸੀ ਵੀ ਬਾਬੇ ਤਰਸੇਮ ਦੀ ਜਿਹੜੀ ਹਾਜ਼ਰੀ ਭਰੂ। ਜਿਹੜੀਆਂ ਕਮੇਟੀਆਂ ਨੇ ਇਹਦੀ ਹਾਜ਼ਰੀ ਨਹੀਂ ਭਰੀ, ਉਹ ਕਮੇਟੀਆਂ ਚਲਦੀਆਂ ਬਣੀਆਂ। ਜਦੋਂ ਇੱਥੇ ਖਾੜਕੂ ਮੂਵਮੈਂਟ ਚੱਲੀ, ਉਸ ਦੌਰਾਨ ਇਹਨੇ ਜੋ ਜੋ ਇੱਥੇ ਗੁਨਾਹ ਕੀਤੇ, ਪਾਪ ਕੀਤੇ, ਉਦੋਂ ਦਾ ਇਹ ਮੁਖਬਰ ਹੈ ਏਜੰਸੀਆਂ ਦਾ, ਸਰਕਾਰਾਂ ਦਾ। ਹੁਣ ਮੇਰੇ ਅੰਦਰ ਇੰਨੀ ਨਿਰਾਸ਼ਾ ਸੀ ਕਿ ਮੈਨੂੰ ਲੱਗਣ ਲੱਗ ਗਿਆ ਸੀ ਕਿ ਅਸੀਂ ਸਿਰਫ ਇਤਿਹਾਸ ਵੇਚਣ ਵਾਲੇ ਲੋਕ ਜਿਹੜੇ ਆ ਨਾ, ਉਹਨਾਂ ਦੇ ਤੇ ਵੱਗਾਂ ਦੇ ਵੱਗ ਫਿਰਦੇ ਆ ਸਾਡੇ। ਇਤਿਹਾਸ ਬਣਾਉਣ ਵਾਲਿਆਂ ਦਾ ਜਿਵੇਂ ਬੀ ਮਾਰਿਆ ਗਿਆ। ਕੱਲ੍ਹ ਜਦੋਂ ਇਹ ਘਟਨਾ ਵਾਪਰੀ, ਮੈਨੂੰ ਲੱਗਿਆ ਕਿ ਮੈਂ ਗਲਤ ਸੋਚਦਾ ਸੀ। ਕੌਮ ਦੇ ਅੰਦਰ ਇਤਿਹਾਸ ਬਣਾਉਣ ਵਾਲਿਆਂ ਦਾ ਕਦੀ ਬੀ ਨਹੀਂ ਮਾਰਿਆ ਜਾ ਸਕਦਾ। ਮੈਂ ਆਪਣੀ ਕੌਮ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੇ ਸਿਰ ਤੋਂ ਇੱਕ ਬਹੁਤ ਵੱਡਾ ਜਿੰਨ ਜਿਹੜਾ ਸੀ ਉਹ ਲੱਥਾ ਹੈ।
ਤਾਂ ਤੁਸੀਂ ਸੁਣਿਆ ਅਤੇ ਦੇਖਿਆ ਕਿ ਕਿਵੇਂ ਇਸ ਜੋ ਤਰਸੇਮ ਸਿੰਘ ਕਾਰਸੇਵਾ ਵਾਲੇ ਸਾਧ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਨ ਵਾਲੇ ਨੌਜਵਾਨ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾ ਕੇ ਆਪਣਾ ਜੋ ਹੈ ਉਹ ਜੁਰਮ ਜਿਹੜਾ ਹੈ ਉਹ ਕਬੂਲ ਲਿਆ ਹੈ ਅਤੇ ਇਸ ਨੂੰ ਕਤਲ ਨਹੀਂ, ਸੌਦੇ ਵਾਂਗੂ ਦੱਸਿਆ ਹੈ। ਹੋਰ ਵੀ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਐਸੀਆਂ ਪੋਸਟਾਂ ਅਤੇ ਐਸੇ ਕਮੈਂਟਸ ਆ ਰਹੇ ਨੇ, ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਸਾਧ ਸੀ, ਇਹ ਹਮੇਸ਼ਾ ਹੀ ਗਲਤ ਕੰਮ ਕਰਦਾ ਸੀ। ਇਵੇਂ ਇੱਥੇ ਤੱਕ ਦੱਸਿਆ ਗਿਆ ਕਿ ਇਹ ਨਾਮਧਾਰੀਆਂ ਦੇ ਸਮਾਗਮ ਤੱਕ ਕਰਾਉਂਦਾ ਸੀ ਅਤੇ ਅਰਦਾਸ ਦੇ ਵਿੱਚ ਨਾਮਧਾਰੀਆਂ ਦੇ 11ਵੇਂ, 12ਵੇਂ, 13ਵੇਂ, 14ਵੇਂ ਗੁਰੂਆਂ ਦੇ ਜਿਹੜੀ ਹੈ ਉਹਨਾਂ ਦੀ ਵੀ ਅਰਦਾਸ ਕਰਾਉਂਦਾ ਸੀ। ਇਹ ਸਾਰੀ ਰਿਪੋਰਟ ਸੋਸ਼ਲ ਮੀਡੀਆ ਤੋਂ ਚੱਕ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੀਆਂ ਐਸੇ ਕਮੈਂਟਸ ਜਿਹੜੇ ਨੇ ਉਹ ਸਾਡੀ ਪੋਸਟਾਂ ਦੇ ਉੱਤੇ ਵੀ ਆਏ ਸੀ, ਜਿਨ੍ਹਾਂ ਦੇ ਵਿੱਚ ਬਹੁਤ ਕੁਝ ਜਿਹੜਾ ਹੈ ਇਸ ਸਾਧ ਦੇ ਬਾਰੇ 'ਚ ਵੀ ਲਿਖਿਆ ਸੀ ਅਤੇ ਉਹਨਾਂ ਨੌਜਵਾਨਾਂ ਦੇ ਬਾਰੇ 'ਚ ਵੀ ਲਿਖਿਆ ਸੀ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।